ਲਓ ਜੀ, ਅੱਜ ਥੋੜ੍ਹੀਆਂ ਜਿਹੀ ਗੱਲਾਂ ਕਰਨੀਆਂ ਭੈਣ ਭਰਾਵਾਂ ਨਾਲ। ਬਲੌਗ ਬਣਾਉਣ ਲੱਗਿਆ ਕਿਉਂਕਿ ਫਿਰ ਇੱਕ ਅੱਧੀ ਡੇਢ ਮਿੰਟ ਦੀ ਵੀਡੀਓ 'ਚ ਗੱਲਬਾਤ ਕੰਪਲੀਟ ਹੁੰਦੀ ਨਹੀਂ ਹੈਗੀ। ਵੀਡੀਓ ਤੁਹਾਡੇ ਕੰਮ ਦੀ ਆ, ਸਾਰੀ ਸੁਣ ਕੇ ਜਾਇਓ। ਤੁਹਾਡੇ ਵਾਸਤੇ ਬਲੌਗ ਸ਼ੂਟ ਕਰਨ ਲੱਗਿਆਂਗਾ, ਤੁਹਾਡੇ ਪੰਜ ਸੱਤ ਮਿੰਟ ਲੈਣੇ ਆ, ਠੀਕ ਹੈ ਜੀ। ਤੁਹਾਡੇ ਕੰਮ ਦੀ ਵੀਡੀਓ ਆ, ਤੁਹਾਡੇ ਕੰਮ ਦੀ ਨਹੀਂ ਹੈਗੀ ਤਾਂ ਤੁਹਾਡੇ ਭੈਣ ਭਾਈ ਦੇ ਕੰਮ ਦੀ ਆ, ਤੁਹਾਡੇ ਆਂਢੀ ਗੁਆਂਢੀ ਦੇ ਕੰਮ, ਤੁਹਾਡੇ ਰਿਸ਼ਤੇਦਾਰ ਦੇ ਕੰਮ ਦੀ ਆ। ਕੰਮ ਦੀ ਵੀਡੀਓ ਜ਼ਰੂਰ ਆ, ਤੁਹਾਡਾ ਫਾਇਦਾ ਹੋਣਾਗਾ। ਵੀਡੀਓ ਸਾਰੀ ਸੁਣ ਲਿਓ। ਗੱਲ ਕਰਨ ਲੱਗੇ ਆਪਾਂ ਰੀਸੇਲ ਦੀ। ਰੀਸੇਲ ਦਾ ਟ੍ਰੈਂਡ ਪੰਜਾਬ ਦੇ ਵਿੱਚ ਅਸੀਂ ਚਲਾਇਆ ਗਿਆ ਜੀ, Pandta Di Hatti ਵਾਲਿਆਂ ਨੇ ਚਲਾਇਆ ਗਿਆ ਔਰ ਇਸ ਨੂੰ ਪ੍ਰੋਪਰ ਤਰੀਕੇ ਨਾਲ ਅਸੀਂ ਕਰ ਵੀ ਰਹੇ ਹਾਂ, ਠੀਕ ਹੈ ਜੀ। ਸੋ ਜਿੰਨੇ ਵੀ ਭੈਣ ਭਰਾ ਰੀਸੇਲ ਦਾ ਕੰਮ ਕਰਦੇ ਆ ਜਾਂ ਕਰਨਾ ਚਾਹੁੰਦੇ ਆ, ਤੁਹਾਨੂੰ ਕੁਛ ਨਹੀਂ ਕਰਨਾ, ਮੈਂ ਛੋਟੇ ਛੋਟੇ ਬਲੌਗ ਲੈ ਕੇ ਆਇਆ ਕਰੂੰਗਾ। ਕੱਲੇ ਕੱਲੇ ਭੈਣ ਭਰਾ ਨੂੰ ਕੰਮ ਸਿਖਾਉਣਾ ਔਖਾ ਹੈਗਾ ਜੀ, ਠੀਕ ਹੈ ਜੀ। ਇਸ ਕਰਕੇ ਲਗਾਤਾਰ ਬਲੌਗ ਆਉਣਗੇ, ਤੁਹਾਡੇ ਕੰਮ ਦੇ ਬਲੌਗ ਆਉਣਗੇ, ਤੁਹਾਨੂੰ ਸਿਖਾਵਾਂਗੇ ਰੀਸੇਲ ਦਾ ਕੰਮ ਕਿਵੇਂ ਕਰਦੇ ਹੁੰਦੇ ਆ। ਸਾਡੇ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਗਾਤਾਰ ਵੀਡੀਓਜ਼ ਲੈ ਕੇ ਆਵਾਂਗੇ। ਰੀਸੇਲ ਕਰਦੇ ਕਿਵੇਂ ਹੁੰਦੇ ਆ ਜੀ, ਤੁਹਾਨੂੰ ਇੱਕ ਮੋਟੀ ਜੀ ਮੈਂ ਐਗਜ਼ਾਮਪਲ ਦੇ ਕੇ ਸਮਝਾਉਣਾਗਾ। ਲਓ ਜੀ, ਛੋਟੀ ਜਿਹੀ ਐਗਜ਼ਾਮਪਲ ਦਿੰਨਾਗਾ। ਮੰਨ ਲਓ ਆਪਾਂ ਸੂਟ ਤੇ ਲੈ ਲੈਂਦੇ ਹਾਂ, ਇਹਨੂੰ ਛੱਡੋ। ਲਓ ਜੀ, ਆਹ ਸੂਟ ਆ, ਮੰਨ ਲਓ ਐਗਜ਼ਾਮਪਲ ਤੌਰ ਤੇ ਸੂਟ ਦਾ ਰੇਟ ਇਹਦਾ ਹੈਗਾਗਾ ਸੱਤ ਸੌ ਰੁਪਈਆ, ਠੀਕ ਹੈ ਜੀ। ਤੁਹਾਨੂੰ ਅਸੀਂ ਆਪਣੇ ਗਰੁੱਪਾਂ ਵਿੱਚ ਐਡ ਕਰਾਂਗੇ, WhatsApp ਗਰੁੱਪਾਂ ਦੇ ਵਿੱਚ। ਆਹ ਸੂਟ ਦੀ ਹੁਣ ਅਸੀਂ ਫੋਟੋ ਪਾਤੀ, ਮਾਡਲ ਦੀ ਵੀਡੀਓ ਪਾਤੀ, ਸੂਟ ਦੀ ਫੋਟੋ ਪਾਤੀ, ਕਲਿੱਕ ਕਰਕੇ ਐਚ ਡੀ 'ਚ ਫੋਟੋ ਪਾਤੀ ਸੱਤ ਸੌ ਰੁਪਏ ਦੇ ਵਿੱਚ। ਤੁਸੀਂ ਫੋਟੋ ਚੱਕਣੀ ਆ, ਆਪਣੇ ਇੰਸਟਾਗ੍ਰਾਮ ਪੇਜ ਤੇ ਪਾਉਣੀ ਆ, ਫੇਸਬੁੱਕ ਪੇਜ ਤੇ ਪਾਉਣੀ ਆ, ਆਪਣੇ WhatsApp ਗਰੁੱਪਾਂ 'ਚ ਪਾਉਣੀ ਆ, ਸਾਨੂੰ ਆਰਡਰ ਲੈ ਕੇ ਦੇਣਾਗਾ, ਠੀਕ ਹੈ ਜੀ। ਆਰਡਰ ਲੈ ਕੇ ਦਿਓ ਤੁਸੀਂ ਨੂੰ ਅੱਗੇ ਵਿੱਚੋਂ ਹਜ਼ਾਰ 'ਚ, ਚਾਹੇ ਵਿੱਚੋਂ ਬਾਰਾਂ ਸੌ 'ਚ, ਠੀਕ ਹੈ ਜੀ। ਤੁਸੀਂ ਆਪਦੇ ਕਸਟਮਰ ਨੂੰ ਮੰਨ ਲਓ ਸੂਟ ਦਾ ਆਰਡਰ ਲੈ ਲਿਆ, ਬਾਰਾਂ ਸੌ 'ਚ ਵੇਚਤਾ, ਤੁਸੀਂ ਕਸਟਮਰ ਤੋਂ ਬਾਰਾਂ ਸੌ ਰੁਪਏ ਗੂਗਲ ਪੇ ਕਰਵਾ ਲਿਆ ਆਪਦੇ ਅਕਾਊਂਟ 'ਚ, ਸਾਨੂੰ ਸਾਢੇ ਸੱਤ ਸੌ ਪਾਤੇ। ਸਾਨੂੰ ਤੁਸੀਂ ਆਪਣੇ ਕਸਟਮਰ ਦਾ ਐਡਰੈਸ WhatsApp ਕਰਨਾਗਾ ਜੀ, ਅਸੀਂ ਤੁਹਾਡੇ ਕਸਟਮਰ ਨੂੰ ਤੁਹਾਡੇ ਨਾਮ ਤੋਂ ਕੋਰੀਅਰ ਭੇਜਾਂਗੇ। ਤੁਸੀਂ ਪੰਜ ਸੌ ਰੁਪਇਆ ਮਾਰਜਨ ਲੈ ਲਿਆ ਸੂਟ ਮਗਰ, ਤੁਹਾਡੇ ਕਸਟਮਰ ਮੰਨ ਲਓ ਮੋਗੇ ਦਾ ਗਾ, ਠੀਕ ਹੈ ਜੀ। ਤੁਸੀਂ ਟੂ ਦੇ ਵਿੱਚ ਆਪਣੇ ਕਸਟਮਰ ਐਡਰੈਸ ਭੇਜੋ, ਫਰੋਮ 'ਚ ਆਪਦਾ ਐਡਰੈਸ ਭੇਜੋ, ਅਸੀਂ ਤੁਹਾਡੇ ਨਾਮ ਤੋਂ ਤੁਹਾਡੇ ਕੋਰੀਅਰ ਨੂੰ ਤੁਹਾਡੇ ਕਸਟਮਰ ਨੂੰ ਭੇਜਾਂਗੇ। ਸਾਡਾ ਵਿੱਚ ਕੁਛ ਵੀ ਨਹੀਂ ਆਊਗਾ, ਸਾਡਾ ਕੋਈ ਟੈਗ ਵੀ ਨਹੀਂ ਲੱਗਿਆ ਹੋਊਗਾ, ਟੈਗ ਲੱਗਿਆ ਹੋਊ ਫਿਕਸ ਪ੍ਰਾਈਸ ਦਾ। ਤੁਹਾਡੇ ਕਸਟਮਰ ਨੂੰ ਪਤਾ ਤੱਕ ਨਹੀਂ ਲੱਗੂਗਾ ਵੀ ਇਹ ਸੂਟ Pandta Di Hatti ਤੋਂ ਆਇਆਗਾ। ਇਹਨੂੰ ਕਹਿੰਦੇ ਆ ਰੀਸੇਲ।
ਤੁਸੀਂ ਸਾਨੂੰ ਸਿਰਫ ਆਰਡਰ ਲੈ ਕੇ ਦੇਣੇ ਆ ਜੀ, ਠੀਕ ਹੈ? ਤੁਸੀਂ ਕੋਈ ਕੋਰੀਅਰ ਨਹੀਂ ਕਰਨਾ, ਤੁਸੀਂ ਸੂਟ ਖਰੀਦਣ ਨਹੀਂ ਆਉਣਾ, ਤੁਸੀਂ ਸਿਰਫ ਆਨਲਾਈਨ ਕੰਮ ਕਰਨਾ। ਤੁਹਾਨੂੰ ਅਸੀਂ ਇੱਕ ਆਨਲਾਈਨ ਜੌਬ ਦੇ ਰਹੇ ਹਾਂ, ਤੁਹਾਨੂੰ ਇੱਕ ਕੰਮ ਦੇ ਰਹੇ ਹਾਂ। ਤੁਸੀਂ ਡੇਲੀ ਦਸ ਆਰਡਰ ਲੈ ਲਏ, ਪਰ ਸੂਟ ਤੁਸੀਂ ਤਿੰਨ ਸੌ ਚਾਰ ਸੌ ਕਮਾ ਰਹੇ ਹੋ, ਤਾਂ ਡੇਲੀ ਤੁਸੀਂ ਤਿੰਨ ਹਜ਼ਾਰ ਚਾਰ ਹਜ਼ਾਰ ਰੁਪਇਆ ਬੜੇ ਆਰਾਮ ਨਾਲ ਕਮਾ ਸਕਦੇ ਹੋ। ਮੈਂ ਇੱਕ ਦਿਨ ਦੀ ਗੱਲ ਕਰ ਰਿਹਾ, ਤਿੰਨ ਹਜ਼ਾਰ ਚਾਰ ਹਜ਼ਾਰ ਰੁਪਇਆ ਇੱਕ ਦਿਨ ਤੁਸੀਂ ਕਮਾ ਸਕਦੇ ਹੋ ਅਗਰ ਤੁਹਾਨੂੰ ਦਸ ਆਰਡਰ ਆਉਂਦੇ ਆ, ਠੀਕ ਹੈ ਜੀ। ਤਿੰਨ ਹਜ਼ਾਰ ਰੁਪਇਆ ਚਾਰ ਹਜ਼ਾਰ ਰੁਪਇਆ ਤੁਸੀਂ ਇੱਕ ਦਿਨ ਦਾ ਕਮਾਉਣੇ ਹੋ ਤਾਂ ਮਹੀਨੇ ਦਾ ਲੱਖ ਰੁਪਇਆ ਹੋ ਗਿਆ। ਚਲੋ ਮੈਂ ਸੁਪਨੇ ਵੱਡੇ ਨਹੀਂ ਦਿਖਾਉਂਦਾ, ਮੈਂ ਕਹਿਣਾ ਤੁਸੀਂ ਮਹੀਨੇ ਦਾ ਅਗਰ ਵੀਹ ਹਜ਼ਾਰ ਵੀ ਕਮਾਉਣੇ ਹੋ ਤਾਂ ਤੁਹਾਨੂੰ ਸਾਈਡ ਇਨਕਮ ਆ, ਬਹੁਤ ਵਧੀਆ ਇਨਕਮ ਆ, ਠੀਕ ਹੈ ਜੀ। ਸੋ ਜਿਹੜੀਆਂ ਭੈਣਾਂ ਨੇ ਰੀਸੇਲ ਦਾ ਕੰਮ ਕਰਨਾਗਾ ਜਾਂ ਰੀਸੇਲ ਦਾ ਕੰਮ ਸਿੱਖਣਾਗਾ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਗਾਤਾਰ ਵੀਡੀਓਜ਼ ਆਉਣਗੀਆਂ ਰੀਸੇਲ ਦੇ ਰਿਗਾਰਡਿੰਗ, ਤੁਹਾਨੂੰ ਅਸੀਂ ਸਾਰਾ ਕੰਮ ਸਿਖਾ ਦਿਆਂਗੇ ਵੀ ਰੀਸੇਲ ਕਰਦੇ ਕਿਵੇਂ ਹੁੰਦੇ ਆ, ਠੀਕ ਹੈ ਜੀ। ਸਾਡੇ ਕੋਲੇ ਬਹੁਤ ਵੈਰਾਈਟੀ ਆ, ਸਾਡੇ ਕੋਲ ਇੱਕ ਨਾਲ ਦੇ ਸੌ ਸੌ ਪੀਸ ਹੁੰਦੇ ਆ ਔਰ ਉਹਦੀਆਂ ਅਸੀਂ ਐਚ ਡੀ ਫੋਟੋ ਖਿੱਚਦੇ ਆ। ਫੋਰ ਐਗਜ਼ਾਮਪਲ ਜਿਵੇਂ ਆਹ ਸੂਟ ਹੋ ਗਿਆ, ਠੀਕ ਹੈ ਜੀ। ਇਹ ਸੂਟ ਆ, ਤੁਹਾਨੂੰ proper H D photo, model ਦੀ ਫੋਟੋ, ਸੂਟ ਦੀ ਫੋਟੋ ਜਾਊਗੀ, ਨਾਲ ਡਿਟੇਲ ਜਾਊਗੀ WhatsApp ਗਰੁੱਪਾਂ ਦੇ ਵਿੱਚ। ਤੁਸੀਂ ਆਪਣੇ ਗਰੁੱਪਾਂ 'ਚ ਫੋਟੋਆਂ ਪਾਉਣੀਆਂ ਗੀਆਂ, ਸਾਨੂੰ ਆਰਡਰ ਲੈ ਕੇ ਦੇਣੇ ਆ। ਤੁਸੀਂ ਸੂਟ ਬਾਏ ਵੀ ਨਹੀਂ ਕਰਨਾ, ਤੁਸੀਂ ਖਰੀਦਣ ਨਹੀਂ ਆਉਣਾ, ਤੁਸੀਂ ਵੇਚਣ ਨਹੀਂ ਜਾਣਾ, ਤੁਸੀਂ ਕੋਰੀਅਰ ਨਹੀਂ ਕਰਨਾ, ਤੁਸੀਂ ਕੁਝ ਵੀ ਨਹੀਂ ਕਰਨਾ ਜੀ। ਤੁਸੀਂ ਜਸਟ ਆਰਡਰ ਲੈਣਾਗਾ ਔਰ ਆਪਣਾ ਮਾਰਜਨ ਲੈਣਾਗਾ, ਠੀਕ ਹੈ ਜੀ। ਡਿਟੇਲ 'ਚ ਗੱਲ ਕਰਾਂਗੇ, ਡੇਲੀ ਮੈਂ ਤੁਹਾਨੂੰ ਸਮਝਾਇਆ ਕਰੂੰਗਾ ਰੀਸੇਲ ਕਿਵੇਂ ਕਰਦੇ ਆ। ਵੈਰਾਈਟੀ ਬਹੁਤ ਪਈ ਆ। ਇਸ ਗੱਲ ਦਾ ਵਾਅਦਾ ਕਰਦੇ ਆ ਵੀ ਜਿਹੜੇ ਭੈਣ ਭਰਾ ਜੁੜ ਗਏ Pandta Di Hatti ਨਾਲ, ਅਸੀਂ ਕਹਿੰਦੇ ਆ ਵੀ ਕਈ ਭੈਣ ਭਰਾ ਵੀਹ ਹਜ਼ਾਰ ਕਮਾ ਰਹੇ ਆ, ਕਈ ਤੀਹ, ਕਈ ਪੰਜਾਹ, ਕੋਈ ਲੱਖ ਵੀ ਕਮਾ ਰਿਹਾ ਮਹੀਨੇ ਦਾ। ਕਮਾਉਂਦੇ ਕਿਵੇਂ ਆ? ਇੱਕ ਤਰੀਕਾ ਗਾ, ਇੱਕ ਸਿਸਟਮ ਆ, ਜਿਹੜੀਆਂ ਭੈਣਾਂ ਸਮਝ ਚੁੱਕੀਆਂ ਗਈਆਂ, ਕਮਾਈ ਕਰ ਰਹੀਆਂ।